ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਭੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਘਰ ਪਹਿਲਾ ਦੋ ਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ।
ਸੰਤਨ ਅਵਰ ਨ ਕਾਹੂ ਜਾਣੇ, ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਸੰਤਨ ਅਵਰ ਨ ਕਾਹੂ ਜਾਣੇ, ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਰਹਾਉ। ਊਚ ਸਮਾਨਾ ਠਾਕੁਰ ਤੇਰੋ, ਅਵਰ ਨ ਕਾਹੂ ਤਾਨੇ। ਐਸੋ ਅਮਰ ਮਿਲਿਓ ਭਗਤਨ ਕਾ, ਰਾਚ ਰਹੇ ਰੰਗ ਗਿਆਨੇ। ਰੋਗ ਸੋਗ ਦੁਖ ਜਰਾ ਮਰਾ, ਹਰ ਜਨ ਨਹੀਂ ਨਿਕਟਾਨੇ। ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੇ। ਰੋਗ ਸੋਗ ਦੁਖ ਜਰਾ ਮਰਾ, ਹਰ ਜਨ ਨਹੀਂ ਨਿਕਟਾਨੇ। ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਗਿਆਰਾਂ ਅੰਗ ਦੇ ਉੱਤੇ ਸੁਭਾਇਮਾਨ ਟੋਡੀ ਮਹੱਲਾ ਪੰਜਵਾਂ, ਟੋਡੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਵਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਇਕੱਤੀ ਰਾਗਾਂ ਦੇ ਵਿੱਚੋਂ ਟੋਡੀ ਰਾਗ ਜਿਹੜਾ ਉਹ ਬਾਰ੍ਹਵੇਂ ਨੰਬਰ ਤੇ ਆਉਂਦਾ ਹੈ। ਘਰ ਪਹਿਲਾ ਇਹ ਕੀਰਤਨੀਆਂ ਵਾਸਤੇ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣ ਦੀ ਹਦਾਇਤ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਕੀਰਤਨੀਆਂ ਨੂੰ ਕੀਤੀ। ਦੋ ਪਦੇ ਕਿ ਇਹ ਦੋ ਬੰਦਾਂ ਵਾਲਾ ਸ਼ਬਦ ਹੈ, ਦੋ ਪਦਿਆਂ ਵਾਲਾ ਸ਼ਬਦ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਕਿ ਪਰਮਾਤਮਾ ਇੱਕ ਹੈ, ਉਹਨੂੰ ਜਿਹੜੇ ਮਰਜ਼ੀ ਨਾਂ ਨਾਲ ਅਸੀਂ ਪੁਕਾਰ ਲਈਏ। ਸਤਿਗੁਰ ਪ੍ਰਸਾਦ, ਜਦੋਂ ਸਤਿਗੁਰੂ ਸਾਡੇ ਤੇ ਤਰੁੱਠਦਾ ਹੈ, ਸਾਡੇ ਤੇ ਖੁਸ਼ ਹੁੰਦਾ ਹੈ, ਉਦੋਂ ਉਹ ਪਰਮਾਤਮਾ ਜਿਹੜਾ ਉਹ ਸਾਡੇ ਅੰਦਰੋਂ ਹੀ ਪ੍ਰਗਟ ਹੋ ਜਾਂਦਾ ਹੈ। ਪ੍ਰਸਾਦ ਦਾ ਭਾਵ ਹੁੰਦਾ ਕਿਰਪਾ, ਕਿ ਜਦੋਂ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਦੇ ਐ, ਤਰੁੱਠਦੇ ਐ, ਖੁਸ਼ ਹੁੰਦੇ ਐ, ਉਦੋਂ ਸਾਡੇ ਅੰਦਰੋਂ ਹੀ ਪਰਮਾਤਮਾ ਜਿਹੜਾ ਉਹ ਪ੍ਰਗਟ ਹੋ ਜਾਂਦਾ ਹੈ। ਸੰਤਨ ਅਵਰ ਨ ਕਾਹੂ ਜਾਨੀ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾਉਣ ਵਾਸਤੇ ਕਹਿ ਰਹੇ ਹੈ ਕਿ ਜਿਹੜੇ ਪਰਮਾਤਮਾ ਦੇ ਦਰ ਤੇ ਕਬੂਲ ਹੋ ਜਾਂਦੇ ਆ, ਪ੍ਰਵਾਨ ਹੋ ਜਾਂਦੇ ਆ, ਜਿਹੜਿਆਂ ਦੇ ਨਾਲ ਸੰਤ ਲਿਖਿਆ ਜਾਂਦਾ ਹੈ। ਸੰਤ ਅੱਜ ਕੱਲ ਹਰ ਇੱਕ ਨੇ ਆਪਣੇ ਨਾਂ ਨਾਲ ਲਿਖ ਰੱਖਿਆ ਹੈ, ਪਰ ਸੰਤ ਉਹ ਹੁੰਦਾ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋ ਜੇ। ਸੰਤਨ ਅਵਰ ਨ ਕਾਹੂ ਜਾਨੀ, ਉਹਨੂੰ ਕਿਸੇ ਹੋਰ ਦੀ ਲੋੜ ਨਹੀਂ ਹੈ, ਉਹ ਇੱਕ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਉਹਨੂੰ ਦਰ ਦਰ ਤੇ ਫਿਰਨ ਦੀ ਲੋੜ ਨਹੀਂ ਹੈ, ਉਹ ਇੱਕ ਪਰਮਾਤਮਾ ਦਾ ਬਣ ਜਾਂਦਾ ਹੈ। ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਹੁਣ ਇੱਥੇ ਗੁਰੂ ਸਾਹਿਬ ਨੇ ਬੇਪਰਵਾਹ ਕਿਹਾ ਕਿ ਬੰਦਾ ਬੇਪਰਵਾਹ ਹੋਵੇ ਪਰ ਲਾਪਰਵਾਹ ਨਾ ਹੋਵੇ। ਜੇ ਲਾਪਰਵਾਹ ਹੋ ਗਿਆ ਫਿਰ ਸਾਰੇ ਕੰਮ ਖਰਾਬ ਨੇ, ਬੇਪਰਵਾਹ ਹੋ ਜਾਣਾ। ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਪਾਖ ਦਾ ਭਾਵ ਹੁੰਦਾ ਮਦਦ, ਕਿ ਜਿਹਦੇ ਤੇ ਪ੍ਰਮਾਤਮਾ ਨੇ ਬਾਂਹ ਫੜ ਲਈ, ਜਿਹਦੀ ਉਸ ਪ੍ਰਮਾਤਮਾ ਨੇ ਮਦਦ ਕਰਤੀ, ਉਹਨੂੰ ਫਿਰ ਕਿਸੇ ਹੋਰ ਰੰਗ 'ਚ ਰੰਗਣ ਦੀ ਲੋੜ ਨਹੀਂ ਹੈ, ਉਹ ਇੱਕ ਪ੍ਰਮਾਤਮਾ ਦੇ ਰੰਗ 'ਚ ਰੰਗਿਆ ਜਾਂਦਾ ਹੈ। ਫਰੀਦਾ ਬਾਰ ਪਰਾਇਆ ਵੈਸਣ ਸਾਈ ਮੁਝੇ ਨਾ ਦੇ, ਜੇ ਤੂੰ ਏਵੈ ਰੱਖਸੀ ਤਾਂ ਜੀਉ ਸਰੀਰੋ ਲੈ। ਬਾਬਾ ਫਰੀਦ ਸਾਹਿਬ ਕਹਿੰਦੇ ਆ, ਜੇ ਮੈਨੂੰ ਦੂਜੇ ਬੂਹੇ ਤੇ ਭੇਜਣਾ ਹੈ ਤਾਂ ਮੇਰੇ ਸਰੀਰ ਦੇ ਅੰਦਰੋਂ ਜਿੰਦ ਕੱਢ ਲਿਓ। ਇੱਥੇ ਗੁਰੂ ਸਾਹਿਬ ਕਹਿੰਦੇ ਆ ਕਿ ਤੂੰ ਆਪਣੇ ਮਾਲਕ ਦੇ ਨਾਲ ਰਹਿ, ਬੇਪਰਵਾਹ ਰਹਿ।
ਲਾਪਰਵਾਹ ਨਾ ਹੋਏ, ਉਹਦੇ ਰੰਗ 'ਚ ਰੰਗਿਆ ਜਾ। ਰੰਗ ਕੀ ਹੁੰਦਾ? ਪਿਆਰ ਨੂੰ ਕਹਿੰਦੇ ਆ, ਪ੍ਰੇਮ ਨੂੰ ਕਹਿੰਦੇ ਆ ਰੰਗ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਜਿਹੜਾ ਪਰਮਾਤਮਾ ਦੇ ਇਸ਼ਕ 'ਚ ਰੰਗਿਆ ਗਿਆ, ਜਿਹੜਾ ਉਹਦੇ ਰੰਗ 'ਚ ਰੰਗਿਆ ਗਿਆ, ਰੱਤੇ ਇਸ਼ਕ ਖੁਦਾਏ, ਖੁਦਾਏ ਦਾ ਭਾਵ ਪਰਮਾਤਮਾ, ਜਿਹੜਾ ਪਰਮਾਤਮਾ ਦੇ ਰੰਗ 'ਚ ਰੰਗਿਆ ਗਿਆ। ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਜਿਹੜਾ ਪਰਮਾਤਮਾ ਦੇ ਨਾਲੋਂ ਟੁੱਟ ਜਾਂਦਾ, ਗੁਰੂ ਸਾਹਿਬ ਕਹਿੰਦੇ ਇਹ ਤੇ ਧਰਤੀ ਤੇ ਭਾਰ ਹੈ। ਅਸੀਂ ਭਾਰ ਨਾ ਬਣੀਏ ਧਰਤੀ ਤੇ, ਅਸੀਂ ਉਸ ਪਰਮਾਤਮਾ ਦੇ ਨਾਲ ਪਿਆਰ ਪਾਈਏ, ਉਹਦੇ ਨਾਲ ਇੱਕਮਿਕ ਹੋਈਏ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਾਓ, ਠਹਿਰਨਾ। ਠਹਿਰਨ ਤੋਂ ਭਾਵ ਕਿ ਬਾਣੀ ਨੂੰ ਸਮਝਣਾ। ਊਚ ਸਮਾਨਾ ਠਾਕੁਰ ਤੇਰੋ, ਅਵਰ ਨ ਕਾਹੂ ਤਾਨੀ। ਤਾਨੀ ਦਾ ਭਾਵ ਹੁੰਦਾ ਤਾਣਿਆ ਹੋਇਆ। ਜਿਵੇਂ ਅਸੀਂ ਕੋਈ ਚੀਜ਼ ਤਾਣ ਦਿੰਨੇ ਆ, ਜਿਵੇਂ ਟੈਂਟ ਲਾਇਆ ਹੁੰਦਾ ਸ਼ਮਿਆਨੇ, ਗੁਰੂ ਸਾਹਿਬ ਕਹਿੰਦੇ ਊਚ ਸਮਾਨਾ ਠਾਕੁਰ ਤੇਰੋ, ਕਿ ਤੇਰਾ ਸ਼ਮਿਆਨਾ ਜਿਹੜਾ ਉਹਦੇ ਵਰਗਾ ਇਸ ਦੁਨੀਆ 'ਚ ਕਿਸੇ ਹੋਰ ਨੇ ਤਾਣਿਆ ਨਹੀਂ। ਪਿਛਲੇ ਜ਼ਮਾਨਿਆਂ ਦੇ ਵਿੱਚ ਕਾਇਨਾਤ ਕਹਿੰਦੇ ਸੀ, ਜਦੋਂ ਵਿਆਹ ਹੁੰਦਾ ਸੀ ਕਨਾਤਾਂ ਲਾਈਆਂ ਜਾਂਦੀਆਂ ਸੀ, ਫਿਰ ਟੈਂਟ ਆ ਗਿਆ। ਇੱਥੇ ਗੁਰੂ ਸਾਹਿਬ ਕਹਿੰਦੇ ਊਚ ਸਮਾਨਾ ਠਾਕੁਰ ਤੇਰੋ, ਕਿ ਜਿਹੜਾ ਤੇਰਾ ਸ਼ਮਿਆਨਾ ਹੈ, ਜਿਹੜਾ ਚੰਦੋਆ ਤਾਣਿਆ ਹੋਇਆ, ਉਹ ਕਿਸੇ ਹੋਰ ਤੇ ਨਹੀਂ ਤਣਿਆ ਹੋਇਆ। ਅਵਰ ਨਾ ਕਾਹੂ ਤਾਨੀ, ਉਹ ਕਿਸੇ ਹੋਰ ਕੋਲ ਨਹੀਂ ਹੈ। ਐਸੋ ਅਮਰ ਮਿਲਿਓ ਭਗਤਨ ਕੋ, ਰਾਚ ਰਹੇ ਰੰਗ ਗਿਆਨੀ। ਅਮਰ ਦਾ ਭਾਵ ਹੁੰਦਾ ਅਟਲ ਪਦਵੀ। ਜਿਵੇਂ ਅਸੀਂ ਕਹਿ ਦਿੰਦੇ ਹਾਂ ਉਹ ਫਲਾਣਾ ਬੰਦਾ ਤੇ ਅਮਰ ਹੋ ਗਿਆ, ਭਾਵ ਕਿ ਉਹਨੇ ਅਟਲ ਪਦਵੀ ਨੂੰ ਪਾ ਲਿਆ, ਉਹ ਕਦੇ ਨਹੀਂ ਮਰਦਾ, ਉਹਦਾ ਨਾਂ ਹਮੇਸ਼ਾ ਅਮਰ ਰਹਿੰਦਾ। ਐਸੋ ਅਮਰ ਮਿਲਿਓ ਭਗਤਨ ਕੋ, ਕਹਿੰਦੇ ਜਿਹੜਾ ਤੇਰਾ ਭਗਤ ਤੇਰੇ ਚ ਮਿਲ ਗਿਆ, ਇੱਕਮਿਕ ਹੋ ਗਿਆ, ਉਹ ਤੇ ਕਹਿੰਦੇ ਅਮਰ ਹੋ ਗਿਆ। ਰਾਚ ਰਹੇ ਰੰਗ ਗਿਆਨੀ, ਕਹਿੰਦੇ ਉਹ ਫਿਰ ਤੇਰੇ ਰੰਗ ਚ ਰੰਗਿਆ ਜਾਂਦਾ, ਉਹ ਗਿਆਨੀ ਹੁੰਦਾ। ਅਸੀਂ ਗਿਆਨੀ ਕਿਹਨੂੰ ਕਹਿੰਦੇ ਆ? ਜਿਹਨੇ ਅੰਮ੍ਰਿਤ ਛਕ ਲਿਆ, ਬਸ ਉਹਦੇ ਨਾਂ ਨਾਲ ਗਿਆਨੀ ਜੋੜ ਦਿੱਤਾ ਜਾਂਦਾ। ਗਿਆਨੀ ਕਿਹਨੂੰ ਕਿਹਾ ਇੱਥੇ ਗੁਰੂ ਸਾਹਿਬ ਨੇ? ਜਿਹਦੇ ਕੋਲ ਗਿਆਨ ਹੈ, ਜਿਹੜਾ ਉਸ ਪਰਮਾਤਮਾ 'ਚ ਅਭੇਦ ਹੋ ਗਿਆ, ਜਿਹੜਾ ਅਮਰ ਹੋ ਗਿਆ, ਉਹ ਗਿਆਨੀ ਚਾਹੇ ਹਿੰਦੂ ਹੋ ਸਕਦਾ, ਚਾਹੇ ਮੁਸਲਮਾਨ ਹੋ ਸਕਦਾ, ਚਾਹੇ ਈਸਾਈ ਹੋ ਸਕਦਾ। ਕਹਿੰਦੇ ਕੱਲਾ ਗਾਤਰਾ ਪਾਉਣ ਦੇ ਨਾਲ, ਕੱਲੀ ਪੱਗ ਬੰਨਣ ਦੇ ਨਾਲ ਕਹਿੰਦੇ ਕੋਈ ਗਿਆਨੀ ਨਹੀਂ ਹੁੰਦਾ। ਗਿਆਨੀ ਹੁੰਦਾ ਗਿਆਨਵਾਨ, ਜਿਹਦੇ ਕੋਲੇ ਗਿਆਨ ਹੈ। ਜੇ ਸਾਡੇ ਕੋਲੇ ਗਿਆਨ ਹੀ ਨਹੀਂ, ਅਸੀਂ ਕਾਹਦੇ ਗਿਆਨੀ ਆ? ਅਸੀਂ ਤੇ ਅਗਿਆਨੀ ਆ ਜੀ।
ਐ ਰੋਗ ਸੋਗ ਦੁਖ ਜਰਾ ਮਰਾ ਹਰ ਜਨੈ ਨਹੀਂ ਨਿਕਟਾਨੀ। ਨਿਕਟਾਨੀ ਦਾ ਭਾਵ ਹੁੰਦਾ ਨੇੜੇ। ਇੱਥੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਨਾ ਇਨਸਾਨ, ਕਹਿੰਦੇ ਉਹਦੇ ਕੋਲ ਕੋਈ ਰੋਗ ਨਹੀਂ ਆਉਂਦਾ, ਕੋਈ ਸੋਗ ਚਿੰਤਾ ਨਹੀਂ ਹੁੰਦੇ, ਕੋਈ ਦੁੱਖ ਨਹੀਂ ਹੁੰਦਾ। ਜਰਾ, ਜਰਾ ਦਾ ਭਾਵ ਹੁੰਦਾ ਜਰ ਲੱਗ ਜਾਣੀ, ਭਾਵ ਕਿ ਬੁਢੇਪਾ ਆ ਜਾਣਾ। ਜਰ ਆਈ ਜੋਬਨ ਹਾਰਿਆ, ਕਹਿੰਦੇ ਜਿੱਦੇ ਆ ਸਰੀਰ ਨੂੰ ਜਰ ਲੱਗ ਗਈ ਨਾ, ਭਾਵ ਕਿ ਬੁਢੇਪਾ ਆ ਗਿਆ, ਉਹਦੇ ਜਿਹੜਾ ਜਵਾਨੀ ਦਾ ਜ਼ੋਰ ਸੀ ਉਹ ਹਾਰ ਜਾਣਾ ਉਹਦੇ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਜਰਾ, ਕਹਿੰਦੇ ਉਹਨੂੰ ਕੋਈ ਜਰ ਨਹੀਂ ਲੱਗਦੇ। ਮਰਾ, ਕਹਿੰਦੇ ਉਹਨੂੰ ਮੌਤ ਦਾ ਵੀ ਕੋਈ ਡਰ ਨਹੀਂ ਹੈ। ਰੋਗ ਸੋਗ ਦੁੱਖ ਜਰਾ ਮਰਾ ਹਰ ਜਨੈ ਨਹੀਂ ਨਿਕਟਾਨੀ। ਕਹਿੰਦੇ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਉਹਦੇ ਕੋਲੇ ਕੋਈ ਰੋਗ ਨਹੀਂ ਹੁੰਦਾ, ਉਹਦੇ ਕੋਲੇ ਕੋਈ ਸੋਗ ਚਿੰਤਾ ਨਹੀਂ ਹੁੰਦਾ, ਉਹਦੇ ਕੋਲੇ ਕੋਈ ਦੁੱਖ ਨਹੀਂ ਹੁੰਦਾ, ਉਹਦੇ ਕੋਲੇ ਬੁਢੇਪਾ ਨਹੀਂ ਹੁੰਦਾ, ਉਹਦੇ ਕੋਲੇ ਮੌਤ ਦਾ ਵੀ ਕਹਿੰਦੇ ਕੋਈ ਡਰ ਨਹੀਂ ਹੁੰਦਾ। ਜਿਹੜਾ ਇਨਸਾਨ ਪਰਮਾਤਮਾ ਦੇ ਵਿੱਚ ਅਭੇਦ ਹੋ ਗਿਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਕਹਿੰਦੇ ਉਹਦੇ ਕੋਲ ਕੋਈ ਡਰ ਨਹੀਂ ਹੁੰਦਾ, ਕਿਉਂਕਿ ਉਹ ਤੇ ਪਰਮਾਤਮਾ 'ਚ ਅਭੇਦ ਹੋ ਜਾਂਦਾ, ਉਹ ਤੇ ਅਟਲ ਪਦਵੀ ਨੂੰ ਪਾ ਲੈਂਦਾ। ਐਸੋ ਅਮਰ ਮਿਲਿਓ ਭਗਤਨ ਕੋ। ਕਹਿੰਦੇ ਉੱਤੇ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਅਮਰ ਪਦਵੀ ਨੂੰ ਪਾ ਲੈਂਦਾ। ਨਿਰਭਉ ਹੋਏ ਰਹਿ ਲਿਵ ਏਕੈ, ਨਾਨਕ ਹਰ ਮਨ ਮਾਨੀ। ਕਹਿੰਦੇ ਉਹਨੂੰ ਕਿਸੇ ਚੀਜ਼ ਦਾ ਡਰ ਨਹੀਂ ਰਹਿੰਦਾ, ਨਿਰਭਉ ਹੁੰਦਾ ਡਰ ਤੋਂ ਰਹਿਤ। ਕਹਿੰਦੇ ਨਿਰਭਉ ਹੋਏ ਰਹੇ ਲਿਵ ਏਕੈ, ਉਹ ਪਰਮਾਤਮਾ ਦੇ ਵਿੱਚ ਲਿਵ ਜੋੜ ਕੇ ਰੱਖਦਾ ਇੱਕ ਪਰਮਾਤਮਾ ਦੇ ਨਾਲ। ਨਿਰਭਉ ਹੋਏ ਰਹੇ ਲਿਵ ਏਕੈ, ਏਕੈ ਦਾ ਭਾਵ ਕਿ ਇੱਕ ਨਾਲ ਲਿਵ ਜੋੜ ਕੇ ਰੱਖਦਾ। ਨਾਨਕ ਹਰ ਮਨ ਮਾਨੀ, ਕਹਿੰਦੇ ਉਹਦਾ ਮਨ ਪਤੀਜ ਜਾਂਦਾ, ਉਹਦਾ ਮਨ ਮੰਨ ਜਾਂਦਾ, ਬਾਣੀ ਪੜ੍ਹਨ ਨੂੰ ਚਿੱਤ ਕਰਨ ਲੱਗ ਜਾਂਦਾ, ਬਾਣੀ ਦੇ ਵਿੱਚ ਮਨ ਲੱਗਣ ਲੱਗ ਜਾਂਦਾ। ਜਿਹੜਾ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ, ਉਹ ਡਰਾਂ ਤੋਂ ਰਹਿਤ ਹੋ ਜਾਂਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੈ ਨਹੀਂ ਨਿਕਟਾਨੀ, ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।